ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ ਤੋਂ। ਅੱਜ ਅਸੀਂ ਖੜੇ ਹਾਂ ਜੀ ਪਿੰਡ ਆਲੇ ਚੱਕ, ਨੇੜੇ ਗੁਰਦਾਸਪੁਰ। ਵੀਰ ਕਮਲਜੀਤ ਸਿੰਘ ਤੇ ਉਹਨਾਂ ਦੇ ਫਾਦਰ ਸਾਹਿਬ ਵਿਜੇ ਕੁਮਾਰ ਜੀ, ਉਹਨਾਂ ਦੇ ਖੇਤ ਵਿੱਚ ਖੜੇ ਆ ਜੀ। ਉਹਨਾਂ ਨੇ ਲਾਈ ਹੋਈ ਆ F1 hybrid white tiger ਗੋਭੀ ਲਾਈ ਹੋਈ ਆ, ਬੜੀ ਸੋਹਣੀ ਆ। ਬਾਕੀ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਸਾਡੇ ਸਰ ਲਾਲੀ ਜੀ, ਹਾਂਜੀ।
ਵਿਜੇ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸਭ ਠੀਕ ਹੈ ਜੀ?
ਵਧੀਆ ਜੀ, ਵਧੀਆ।
ਤੇ ਜਿਹੜੀ ਆਪਣਾ ਫੁੱਲ ਗੋਭੀ ਆਪਾਂ ਲਾਈ ਆ ਵਾਈਟ ਟਾਈਗਰ, ਕਿਸਾਨ ਵੀਰਾਂ ਨੂੰ ਇਹਦੀ ਖਾਸੀਅਤ ਦੱਸੋ ਔਰ ਬੂਟੇ ਕਿੱਡੇ ਕਿੱਡੇ ਲਾਏ ਸੀ, ਕਿੰਨੇ ਕੁ ਬੂਟੇ ਮਰੇ ਆ ਜਾਂ ਨਹੀਂ ਮਰੇ।
ਹਾਂਜੀ,
ਸੋ ਕਿਸਾਨ ਵੀਰਾਂ ਨੂੰ ਸਾਰਾ ਦੱਸੋ ਵੀ ਇਹਦੇ ਵਿੱਚ ਦੂਜੀ ਵੈਰਾਈਟੀ ਨਾਲੋਂ ਕੀ ਖਾਸੀਅਤ ਆ ਰਹੀ ਹੈ ਜੀ।
ਇਹ ਜੀ ਵੈਰਾਈਟੀ ਬਹੁਤ ਵਧੀਆ ਵਾ। ਇਹ ਵੈਰਾਈਟੀ ਅਸੀਂ 45 ਤੋਂ 50 ਦਿਨ ਦੇ ਵਿੱਚ ਕਟਾਈ ਇਹਦੀ ਸ਼ੁਰੂ ਹੋ ਗਈ ਆ ਤੇ ਇਹਦਾ ਮੰਡੀਕਰਨ ਵੀ ਬਹੁਤ ਵਧੀਆ ਹੋ ਰਿਹਾ ਵਾ ਤੇ ਜਿਹੜਾ ਫੁੱਲ ਆ ਰਿਹਾ ਸਾਰਾ ਕਵਰਿੰਗ ਦੇ ਵਿੱਚ ਆ ਰਿਹਾ ਵਾ, ਕਿਲੋ ਪਲੱਸ ਫੁੱਲ ਆ ਤੇ ਇਹਦਾ ਮੰਡੀਕਰਨ ਬਹੁਤ ਵਧੀਆ ਜੇ। ਇਹਨੂੰ ਅਸੀਂ ਨਾ ਕੋਈ ਜ਼ਿਆਦਾ ਸਪਰੇਅ ਰੇ ਕੀਤੀ ਆ, ਇਹਨੂੰ ਨਿਊਟ੍ਰੀਸ਼ਨ ਹੀ ਦਿੱਤਾ ਜਿਹੜਾ ਦਿੱਤਾ ਵਾ।
ਜੀ।
ਹਾਂਜੀ।
ਸੋ ਜਿਵੇਂ ਆਮ ਗੋਭੀਆਂ ਨੂੰ ਝੁਲਸ ਰੋਗ ਆਇਆ, ਇਹਨੂੰ ਝੁਲਸ ਰੋਗ ਦੀ ਆਪਾਂ ਨੂੰ ਕੋਈ ਦਵਾਈ ਤਾਂ ਨਹੀਂ ਕਰਨੀ ਪਈ ਹੈਗੀ? ਝੁਲਸ ਰੋਗ ਨਹੀਂ ਆਇਆ?
ਕੋਈ ਦਵਾਈ ਨਹੀਂ ਕਰਨੀ ਸਰ।
ਨਹੀਂ ਜੀ। ਤੇ ਡੰਡੀ ਬਹੁਤ ਛੋਟੀ ਹੈ ਜੀ ਇਹਦੀ।
ਹਾਂਜੀ, ਡੰਡੀ ਬਹੁਤ ਛੋਟੀ ਆ ਜੀ।
ਤੇ ਫੁੱਲ ਨਿੱਗਰ ਵੀ ਹੈ ਜੀ।
ਹਾਂਜੀ।
ਜਦੋਂ ਆਪਾਂ ਲਿਫਾਫੇ ਭਰਦੇ ਆ, ਤੇ ਲਿਫਾਫੇ ਭਰਨੇ ਵੀ ਬੜੇ ਸੌਖੇ ਆ ਜੀ।
ਹਾਂਜੀ ਹਾਂਜੀ, ਲਿਫਾਫੇ ਭਰਨੇ ਵੀ ਸੌਖੇ ਆ ਤੇ ਵੇਚਣੇ ਵੀ ਬਹੁਤ ਸੌਖੇ ਆ ਜੀ, ਮੰਡੀਕਰਨ ਬਹੁਤ ਵਧੀਆ ਜੀ।
ਠੀਕ ਠੀਕ ਹੈ ਜੀ। ਕਿਸਾਨ ਵੀਰਾਂ ਨੂੰ ਫੁੱਲ ਐਨ ਚੰਗੀ ਤਰ੍ਹਾਂ ਅੰਗੂਠੇ ਨਾਲ ਪੂਰਾ ਜ਼ੋਰ ਲਾ ਕੇ ਦੱਬ ਕੇ ਦਿਖਾ ਦਿਓ ਜੀ।
ਲਓ ਜੀ।
ਸੋ ਕਿਸਾਨ ਵੀਰੋ, ਬਹੁਤ ਗਠੀਲੀ ਗੋਭੀ ਹੈ ਜੀ ਇਹ ਤੇ ਬਹੁਤ ਟਾਈਟ ਹੈ। ਤੇ ਨਾਲ ਨਾਲ ਦੇ ਫੁੱਲ ਹੋਰ ਵੀ ਦਿਖਾ ਦਿਓ ਜੀ।
ਲਓ ਜੀ, ਬਹੁਤ ਵਧੀਆ ਵੈਰਾਈਟੀ ਹੈ ਜੀ।
ਹਾਂ, ਸੋ ਕਿਸਾਨ ਵੀਰੋ, ਇਹ ਵੈਰਾਈਟੀ ਨੂੰ ਮਤਲਬ ਜਿਹੜਾ ਯੂਰੀਆ ਪਾਉਣਾ ਹੁੰਦਾ, 30 ਤੋਂ 32 ਦਿਨਾਂ 'ਚ ਖਤਮ ਕਰ ਦਿਆ ਕਰੋ।
ਠੀਕ।
ਬਹੁਤ ਲੋਕ ਕਿਸਾਨ ਵੀਰ ਆ ਇਹਨੂੰ ਯੂਰੀਆ ਲੇਟ ਤੋਂ ਪਾ ਲੈਂਦੇ ਆ ਤੇ ਫਿਰ ਬਹੁਤ ਬੰਦਿਆਂ ਦੇ ਜਿਹੜਾ ਯੂਰੀਆ ਕਿ ਨਾ ਗੋਭ ਦੇ ਵਿੱਚ ਪੈ ਜਾਂਦਾ ਹੈ, ਫਿਰ ਉਹਨੂੰ ਗਾਲਾ ਰੋਗ ਆ ਜਾਂਦਾ ਹੈ। ਗਾਲਾ ਰੋਗ ਤੋਂ ਬਾਅਦ ਫੁੱਲ ਫਟਣਾ ਚਾਲੂ ਹੋ ਜਾਂਦਾ ਹੈ। ਸੋ ਇਹ ਛੋਟੀ ਛੋਟੀ ਗੱਲਾਂ ਦਾ ਖਿਆਲ ਰੱਖਿਆ ਕਰੋ।
ਜੀ।
ਕਿ ਆਪਣੀ ਇਹ F1 hybrid white tiger ਹੈ ਜੀ।
ਹਾਂਜੀ।
ਹੁਣ ਆਉਣ ਵਾਲੇ ਟਾਈਮ ਦੇ ਵਿੱਚ ਇਹਨਾਂ ਦੇ 28 ਤੋਂ 30 ਦਿਨਾਂ ਨੂੰ 777 ਤਿਆਰ ਹੋਣ ਵਾਲੀ ਹੈ। ਸੋ ਅਗਲੀ ਵੀਡੀਓ ਮਾਲਕ ਕਿਰਪਾ ਕਰ ਰੱਖੇ ਜੀ, ਉਹ ਵੀ ਬਣਾਵਾਂਗੇ ਜੀ।
ਜੀ, ਜੀ ਜ਼ਰੂਰ। ਤੁਸੀਂ ਭਾਜੀ ਇਹ ਕਿੰਨੇ ਏਕੜ 'ਚ ਬੀਜੀ ਹੋਈ ਹੈ ਗੋਭੀ?
ਇਹ ਜਿਹੜੀ ਇਸ ਟਾਈਮ ਜਿਹੜੀ 2.5 ਕਿੱਲੇ ਚੱਲ ਰਹੀ ਹੈ ਜਿਹੜੀ ਵਾਈਟ ਟਾਈਗਰ ਹੈ।
ਅੱਛਾ, ਵਾਈਟ ਹੈ, ਬਾਕੀ ਅਲੱਗ ਤੋਂ
ਹਾਂਜੀ, ਬਾਕੀ 4 ਕਿੱਲੇ ਜੀ ਜਿਹੜੀ 777।
ਉਹ 777 ਜੀ, ਓਕੇ।
ਹਾਂਜੀ।
ਸੋ ਕਿਸਾਨ ਵੀਰੋ, ਜਿਹੜਾ ਵੀ ਵੈਰਾਈਟੀ ਹੈ, ਸਮੇਂ ਦੇ ਮੁਤਾਬਕ ਹਰ ਇੱਕ ਵੈਰਾਈਟੀ ਨੂੰ ਬਦਲਣਾ ਪੈਂਦਾ ਹੈ। ਸੋ ਜਿਹੜੇ ਅੱਜ ਕੱਲ੍ਹ ਸਮਾਂ ਚੱਲ ਰਿਹਾ ਫੁੱਲ ਗੋਭੀ ਦਾ, 999 ਵੈਰਾਈਟੀ ਹੈ, ਬਹੁਤ ਹੀ ਵਧੀਆ ਔਰ ਕਵਰਿੰਗ ਬਹੁਤ ਜ਼ਿਆਦਾ ਹੈ। ਇਹਦੀ ਪਨੀਰੀ ਤਿਆਰ ਹੈ। ਜਿਹੜੇ ਵੀ ਕਿਸਾਨ ਵੀਰ ਨੂੰ ਚਾਹੀਦੀ ਹੈ, ਉਹ ਸਾਨੂੰ ਇੱਕ ਦਿਨ ਪਹਿਲਾਂ ਫੋਨ ਕਰਕੇ ਆ ਸਕਦੇ ਆ।
ਹਾਂਜੀ ਸਰ ਜੀ, thank you ਜੀ ਬਹੁਤ ਬਹੁਤ। ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ, Malerkotla Seed Store, Mullanpur ਦਾਖਾ, ਜ਼ਿਲ੍ਹਾ ਲੁਧਿਆਣਾ। ਸਾਡਾ ਫੋਨ ਨੰਬਰ ਜੀ 9814437716 ਜੀ।